tile ਇਹਦਾ ਚੱਲ ਛੋਟਾ ਸਾਈਜ਼ ਆ, ਆਪਾਂ ਵੱਡਾ ਸਾਈਜ਼ ਤੁਹਾਨੂੰ ਦਿਖਾਉਂਦੇ ਆ ਕੁਆਲਿਟੀ ਵੱਲੋਂ। ਐ ਨਹੀਂ ਕੱਲਾ ਰੇਟ ਘੱਟ ਆ ਤੇ ਕੁਆਲਿਟੀ ਡਾਊਨ ਹੋ ਜੂਗੀ।
ਇਹ ਲੱਗਦਾ ਤਾਂ ਐਵੇਂ ਟੁੱਟ ਗਈ ਖਾਈ।
ਨਹੀਂ, ਟੁੱਟੀ ਨਹੀਂ ਵੀਰੇ, ਆ ਦੇਖੋ, ਇਹਨੂੰ ਕਿੰਨੀ ਮਰਜ਼ੀ ਸਿੱਟ ਲਓ, ਕੁਆਲਿਟੀ ਵਿਟਰੀਫਾਈਡ tile ਆ ਸਾਰੀ, ਚੀਨੀ tile ਹੈ, ਕੋਈ ਐ ਨਹੀਂ ਕਿ ਕਿ ਮਿੱਟੀ ਵਾਲੀ tile ਆ ਜਾਂਦੀ, ਕੁਝ ਵੀ ਐ, ਚੀਨੀ ਦੀ tile ਆ ਜਾਂਦੀ ਯਾਰ।
ਹੂੰ ਠੀਕ ਹੈ।
ਆ ਦੇਖੋ।
ਨਹੀਂ, ਖੜਕੇ ਤੋਂ ਐਂ ਲੱਗਦੀ ਨਾ ਵੀ ਟੁੱਟ ਗਈ ਹੁੰਦੀ ਹੈ ਹਨਾ।
ਹਾਂ, ਆਪਾਂ ਕੁਆਲਿਟੀ ਵੱਲੋਂ ਕੰਪਰੋਮਾਈਜ਼ ਨਹੀਂ ਕਰਦੇ ਕਿ ਰੇਟ ਘੱਟ ਦੇਤਾ ਤਾਂ ਕੁਆਲਿਟੀ ਡਾਊਨ ਦੇ ਦਾਂਗੇ। ਇਹ ਵੀਹ ਰੁਪਏ ਵੀਹ ਰੁਪਏ ਫੁੱਟ ਪੈ ਗਈ, ਇੱਕ ਸੌ ਅੱਸੀ ਰੁਪਏ ਡੱਬੇ ਸਟਾਰਟ ਹੋ ਜਾਂਦਾ।
ਘੱਟ ਵੱਧ ਹੋਵੇ। ਵੀਹ ਰੁਪਏ ਫੁੱਟ ਆ ਨਾ। ਠੀਕ ਹੈ, ਇੱਕ ਸੌ ਅੱਸੀ ਦਾ ਇਹ ਡੱਬਾ ਹੋ ਗਿਆ।
ਹਾਂ, ਇੱਕ ਸੌ ਅੱਸੀ ਤੋਂ ਸਟਾਰਟ ਹੋ ਜਾਂਦਾ। ਜਿਵੇਂ ਆਹ ਲੈਦਰ ਲੁੱਕ ਕੋਈ ਲਾਣੀ ਹੈ, ਕੋਈ ਬਾਹਲੇ ਪੈਸੇ ਨਹੀਂ ਲੱਗਦੀ ਅੱਜ ਕੱਲ੍ਹ tile.
ਹੂੰ
ਇਹ ਚੀਨੀ ਦੀ ਬਾਰਾਂ ਐਮ ਐਮ ਮੋਟੀ tile ਹੁੰਦੀ ਹੈ, ਥਿਕਨੈਸ ਦੇਖੋ।
ਹੂੰ
ਇਹ ਤੁਸੀਂ ਭਰੀ ਟਰਾਲੀ ਚੜਾ ਲਿਓ, ਕੁਛ ਵੀ ਨਹੀਂ ਹੁੰਦਾ। ਭਰੀ ਟਰਾਲੀ ਚੜਾ ਲਿਓ, ਥੱਲੋਂ ਪੋਲ ਨਾ ਰਵੇ, ਭਰੀ ਟਰਾਲੀ ਚੜਾ ਲਿਓ।
ਠੀਕ ਹੈ
ਇਹ ਅਠਾਈ ਰੁਪਏ ਫੁੱਟ ਪੈਂਦੇ, ਢਾਈ ਸੌ ਰੁਪਏ ਡੱਬਾ। ਇਹ ਬਾਥਰੂਮ ਦੇ ਡਿਜ਼ਾਈਨ ਆ ਜਾਂਦੇ ਆ। ਇਹ ਵੀ ਕੋਈ ਬਾਹਲੀ ਮਹਿੰਗੀ ਨਹੀਂ, ਵਾਟਰਪ੍ਰੂਫ tile ਹੈ।
ਨਹੀਂ, ਇਹ ਸਾਰਾ ਸੈੱਟ ਹੀ ਐਵੇਂ ਜਿਵੇਂ ਕਿ ਆਹ ਲੱਗ ਕੇ ਤੇ ਆਹ ਲੱਗੂ, ਇਹ ਡਿਜ਼ਾਈਨ ਹੀ ਆ ਹਨਾ।
ਹਾਂਜੀ, ਇਹ ਡਿਜ਼ਾਈਨ ਇਦਾਂ, ਹਾਂ ਡਿਜ਼ਾਈਨ ਇਹ ਸੱਤ ਫੁੱਟ ਲੱਗਿਆ ਪਿਆ। ਇਹ ਨਾਰਮਲੀ ਬਾਥਰੂਮ ਆਪਣਾ ਛੇ ਬਾਈ ਛੇ ਦਾ ਵੀ ਲਾਈਏ ਤੇ ਚਾਰ ਹਜ਼ਾਰ ਦਾ ਬਣ ਜਾਂਦਾ ਹੈ।
ਠੀਕ ਹੈ ਜੀ। ਹੂੰ ਵੀ ਜੇ ਛੇ ਬਾਈ ਛੇ ਦਾ ਆਪਣਾ ਬਾਥਰੂਮ ਹੈ ਤੇ ਉਹਦੇ ਵਿੱਚ ਚਾਰ ਹਜ਼ਾਰ ਦੀਆਂ
ਬਾਥਰੂਮ ਹੈ, ਚਾਰ ਹਜ਼ਾਰ ਦੀ tile ਲੱਗ ਜਾਂਦੀ। ਇਹ ਸਿਰਫ ਸਾਢੇ ਤਿੰਨ ਸੌ ਰੁਪਏ ਡੱਬਾ ਪਊਗਾ।
ਸਾਢੇ ਤਿੰਨ ਸੌ ਰੁਪਏ ਦਾ ਡੱਬਾ ਪੈ ਜਾਊਗਾ।
ਹਾਂ, ਚਾਰ ਪੀਸ, ਚਾਰ ਪੀਸ ਸਾਢੇ ਤਿੰਨ ਸੌ ਰੁਪਏ।
ਇਹ ਦੋ ਪੀਸ ਹੋਣਗੇ ਉਹਦੇ ਵਿੱਚ, ਚਾਰ ਪੀਸ ਸਾਢੇ ਤਿੰਨ ਸੌ।
ਇਹ ਆਫਰ ਹੀ ਉਹਨਾਂ ਵਾਸਤੇ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ। ਇਹ ਰੇਟ ਉਹਨਾਂ ਨੂੰ ਲੱਗਣਗੇ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ।
ਅੱਛਾ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਪੰਜ ਸੌ ਰੁਪਏ ਵਾਲਾ ਬਾਕਸ ਤੁਸੀਂ ਨੇ ਚਾਰ ਸੌ ਪੱਚੀਆਂ ਦਾ ਸਿੱਧਾ ਬਾਕਸ ਪਿੱਛੇ ਪਝੱਤਰ ਰੁਪਏ ਛੱਡੀ ਜਾਂਦੇ।
ਚਾਰ ਸੌ ਪੱਚੀ ਰੁਪਏ, ਚਾਰ ਸੌ ਪੱਚੀ ਰੁਪਏ, ਪਝੱਤਰ ਰੁਪਏ ਫਾਇਦਾ ਹੋ ਜੂ।
ਠੀਕ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਜੈਤੋ ਦੇ ਵਿੱਚ ਖੜੇ ਸੀ ਜੀ ਨਿਊ ਆਰ ਕੇ marble ਦੇ ਉੱਤੇ, ਤੇ ਬਾਈ ਹੋਰਾਂ ਦਾ ਕਹਿਣਾ ਵੀ ਸਾਡੇ ਕੋਲ ਇਹੋ ਜਿਹੀਆਂ ਟਾਈਲਾਂ ਮਿਲਦੀਆਂ ਵੀ ਆਪਾਂ ਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂਗੀ। ਬਾਈ ਕਈ ਵਾਰੀ ਨਾ ਜਦੋਂ ਆਪਾਂ ਨਵਾਂ ਘਰ ਪਾਉਣੇ ਆ ਜਾਂ ਕੋਠੀ ਪਾਉਣੇ ਆ ਹਨਾ, ਬੰਦਾ ਕੰਫਿਊਜ਼ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ,
ਕੰਫਿਊਜ਼ ਐਂ ਹੋ ਜਾਂਦਾ, ਉਹਨੂੰ ਦੋ ਬੰਦੇ ਇੱਧਰੋਂ ਰਾਏ ਦਿੰਦੇ ਆ, ਦੋ ਇੱਧਰੋਂ ਦਿੰਦੇ ਆ ਵੀ ਆਹ ਟਾਈਲਾਂ ਲਾ ਲਾ ਹਨਾ।
ਸਹੀ ਹੈ।
ਜਿਵੇਂ ਆਪਾਂ ਇੱਧਰ ਸ਼ੋਅ ਕਰ ਰੱਖੀਆਂ ਵੀ ਆਪਣੇ ਕੋਲੇ, ਮੈਂ ਵੇਖ ਲਈਆਂ ਵੀ ਸਾਰੀਆਂ ਟਾਈਲਾਂ ਮਿਲ ਜਾਂਦੀਆਂ, ਤੇ ਆਪਾਂ ਵੀਡੀਓ ਦੇ ਵਿੱਚ ਇਹੀ ਦਿਖਾਉਣੀਆਂ ਅੱਜ ਵੀ ਆਪਣੇ ਕੋਲੇ ਕਿਹੜੀਆਂ-ਕਿਹੜੀਆਂ ਟਾਈਲਾਂ ਮਿਲ ਜਾਂਦੀਆਂ, ਕੀ ਇਹਨਾਂ ਦਾ ਰੇਟ ਰਹਿੰਦਾ, ਕਿਹੋ ਜਿਹੀ ਕੁਆਲਿਟੀ ਰਹਿੰਦੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਸਭ ਤੋਂ ਪਹਿਲਾਂ ਲੋਕੇਸ਼ਨ ਦੱਸ ਦਿਓ ਆਪਣੀ ਕਿੱਥੇ ਜੇ।
ਸਤਿ ਸ੍ਰੀ ਅਕਾਲ ਵੀਰੇ, ਆਪਾਂ ਖੜੇ ਹਾਂ ਨਿਊ ਆਰ ਕੇ marble, ਜੈਤੋ ਮੰਡੀ, ਬਠਿੰਡਾ ਰੋਡ ਤੇ ਖੜੇ ਹਾਂ ਜੀ।
ਸਤਿ ਸ੍ਰੀ ਅਕਾਲ ਜੀ। ਹੂੰ
ਇੱਥੇ ਆਪਣੇ ਕੋਲ ਹਰ ਪ੍ਰਕਾਰ ਦੀ tile ਮਿਲੂਗੀ, ਫਰਸ਼ ਵਾਲੀ ਲੈ ਲਓ, ਬਾਥਰੂਮ ਵਾਲੀ ਲੈ ਲਓ, ਫਰੰਟ ਵਾਲੀ ਲੈ ਲਓ।
ਹੂੰ ਠੀਕ ਹੈ ਜੀ। ਹੂੰ
ਇਹਦੇ 'ਚ ਕੀ ਹੈ, ਕਸਟਮਰ ਦਾ ਆਪਾਂ ਸਿੱਧਾ ਡਾਇਰੈਕਟ ਪਰਚੇਜਿੰਗ ਆਪਣੀ, ਆਪਾਂ ਕਸਟਮਰ ਦਾ ਬਹੁਤ ਫਾਇਦਾ ਕਰ ਦਾਂਗੇ ਰੇਟ ਵੱਲੋਂ ਵੀ, ਕੁਆਲਿਟੀ ਵੱਲੋਂ ਵੀ,
ਹੂੰ ਰੇਟ ਵੰਨਿਓ ਵੀ ਫਾਇਦਾ ਹੋ ਜਾਊਗਾ ਤੇ ਕੁਆਲਿਟੀ ਵੰਨਿਓ।
ਕੁਆਲਿਟੀ ਵੱਲੋਂ ਵੀ।
ਠੀਕ ਹੈ।
ਐ ਨਹੀਂ ਇਕੱਲਾ ਰੇਟ ਘੱਟ ਦੇਵਾਂਗੇ, ਕੁਆਲਿਟੀ ਆਪਾਂ ਮਤਲਬ ਕਿ ਘਟਾ ਦਾਂਗੇ, ਉਹ ਚੀਜ਼ ਨਹੀਂ।
ਹੂੰ ਹੂੰ
ਆਪਣੇ ਪੱਚੀ ਸਾਲ ਪੁਰਾਣੀ ਦੁਕਾਨਦਾਰੀ ਹੈ।
ਠੀਕ ਹੈ ਜੀ।
ਜੇ ਆਪਾਂ ਹੁਣ ਜਿਵੇਂ ਦੋ ਬਾਈ ਚਾਰ ਦੀ tile ਲਈਏ, ਅੱਜ ਜਿਵੇਂ ਦੋ ਬਾਈ ਚਾਰ ਦੀ ਹੈ, ਨੋਰਮਲ ਅੱਜ ਕੱਲ੍ਹ ਸਾਈਜ਼ ਚੱਲੀ ਜਾਂਦਾ ਦੋ ਬਾਈ ਚਾਰ ਦਾ, ਸਭ ਤੋਂ ਜ਼ਿਆਦਾ, ਹਾਂ ਸਭ ਤੋਂ ਵੱਧ ਕਲਰ ਚੱਲੀ ਜਾਂਦਾ ਹੀ ਹੈ।
ਹੂੰ ਦੋ ਦੋ ਬਾਈ ਚਾਰ ਦਾ। ਠੀਕ ਹੈ ਜੀ।
ਇਹ ਤੁਹਾਨੂੰ ਸਿਰਫ ਇਕੱਤੀ ਰੁਪਏ ਫੁੱਟ ਦੇ ਦਾਂਗੇ, ਫੁੱਟ ਇਕੱਤੀ ਰੁਪਏ ਫੁੱਟ, ਪ੍ਰੀਮੀਅਮ ਕੁਆਲਿਟੀ ਦਾ ਮਾਲ।
ਇਕੱਤੀ ਰੁਪਏ ਫੁੱਟ। ਠੀਕ ਹੈ ਜੀ। ਤੇ ਇਹਦੀ ਉਵੇਂ ਹੁੰਦੀ ਹੈ ਆਪਣੇ ਕੋਈ ਵੀ ਚੌੜਾਈ ਹੁੰਦੀ ਜਿਹੜੀ ਐਮ ਐਮ ਦੇ ਵਿੱਚ ਤੁਸੀਂ ਗੱਲ ਕਰਦੇ ਸੀ ਪਹਿਲਾਂ, ਇਹ ਉਹਦਾ ਵੀ ਕੋਈ ਫਰਕ ਰਹਿੰਦਾ?
ਹਾਂਜੀ ਹਾਂਜੀ ਇਹ ਨੌਂ ਐਮ ਐਮ ਦੇ ਸਟੈਂਡਰਡ ਸਾਈਜ਼ ਹੁੰਦਾ ਜੀ ਇਹ ਇਹ ਨੌਂ ਐਮ ਐਮ ਦੀ ਹੁੰਦੀ ਹੈ।
ਹੂੰ ਨੌ ਐਮ ਐਮ, ਨੌ ਐਮ ਐਮ ਦਾ ਸਟੈਂਡਰਡ ਹੋਊਗਾ ਸਾਈਜ਼।
ਹਾਂ, ਪ੍ਰੀਮੀਅਮ, ਹਾਂ, ਸਟੈਂਡਰਡ ਸਾਈਜ਼ ਹੁੰਦਾ ਜਿਵੇਂ ਕੰਪਨੀ ਵੱਲੋਂ ਆਉਂਦਾ ਜਿਹੜਾ ਸਟੈਂਡਰਡ ਸਾਈਜ਼, ਨੌਂ ਐਮ ਐਮ ਦੀ ਹੁੰਦੀ ਹੈ।
ਠੀਕ ਹੈ। ਹੂੰ ਹੂੰ
ਇਕੱਤੀ ਰੁਪਏ ਫੁੱਟ ਪ੍ਰੀਮੀਅਮ ਦਾ ਮਾਲ ਪੈ ਜਾਂਦਾ ਜੀ ਇਹ।
ਠੀਕ ਹੈ ਜੀ।
ਕਲੇਸਟੋਨ ਕੰਪਨੀ ਦਾ, ਇਹਦੇ ਡਿਜ਼ਾਈਨਿੰਗ ਵਗੈਰਾ ਆਪਾਂ ਨੂੰ ਬਹੁਤ ਮਿਲ ਜੂਗੀ
ਅੱਛਾ, ਡਿਜ਼ਾਈਨ ਆਪਣੇ ਕੋਲੇ ਅੱਡੋ ਅੱਡ ਮਿਲ ਜਾਣਗੇ ਹਨਾ?
ਅੱਡੋ ਅੱਡ। ਆ ਸਾਰੀ ਜੁਆਇੰਟ ਲੈਸ, ਜਿਵੇਂ ਇਹਦਾ ਜੋੜ ਵੀ ਨਹੀਂ ਪਤਾ ਲੱਗਦਾ ਹੁਣ ਕਿਸੇ ਜੋੜ ਪਿਆ ਹੋਇਆ।
ਨਹੀਂ, ਇਹ ਸਿੰਗਲ ਆ ਸਾਰੀ, ਇਹ ਇੱਕ ਹੀ ਆ?
ਨਹੀਂ ਨਹੀਂ ਜੀ, ਆਹ ਦੋ ਫੁੱਟ ਦੀ ਇੰਨੀ ਇੰਨੀ tile ਹੈ ਜੀ ਇਹ।
ਠੀਕ ਹੈ। ਅੱਛਾ, ਆਹ ਕਹਿੰਦੇ ਹੋ ਤੁਸੀਂ ਵੀ ਜੇ ਆਪਾਂ ਲਾ ਦਾਂਗੇ ਹਨਾ ਇਹਨੂੰ, ਆਹ ਜੋੜ ਨਹੀਂ ਪਤਾ ਲੱਗਣਾ।
ਹਾਂਜੀ ਹਾਂਜੀ, ਜੋੜ ਨਹੀਂ ਪਤਾ ਲੱਗਦਾ।
ਬਾਈ, ਤੁਸੀਂ ਇਕੱਤੀ ਰੁਪਏ ਫੁੱਟ ਕਹਿੰਦੇ ਹੋ ਹਨਾ ਇਹਨੂੰ, ਤੇ ਮੈਂ ਬਾਜ਼ਾਰ ਦੇ ਵਿੱਚ ਵੇਖਿਆ ਵੀ ਪੈਂਤੀ ਰੁਪਏ ਦੇ ਆਸੇ-ਪਾਸੇ ਹੁੰਦਾ, ਪੈਂਤੀ ਵੀ ਹੁੰਦਾ, ਛੱਤੀ ਵੀ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਆਪਾਂ ਰੇਟ ਕਿਉਂ ਘੱਟ ਦਿੰਦੇ ਆ, ਲਾਲਚ ਕਾਹਤੋਂ ਦਿੰਦੇ ਆ ਇਹ?
ਨਹੀਂ, ਜਿਵੇਂ ਤੁਸੀਂ ਨੋਰਮਲੀ ਸਾਰੇ ਵੀਡੀਓ ਪਾਉਂਦੇ ਆ, ਕੋਈ ਵੀ ਦੁਕਾਨਦਾਰ ਪਾਉਂਦਾ, ਪੈਂਤੀ ਰੁਪਏ ਫੁੱਟ ਦਿੰਦਾ ਜੀ ਸਾਰੇ ਰੇਟ।
ਹੂੰ ਹੂੰ ਹੂੰ
ਤੁਸੀਂ ਦੇਖਿਓਗੇ ਨੋਰਮਲ ਵੀਡੀਓ ਪੈਂਤੀ ਰੁਪਏ ਫੁੱਟ ਦੀ ਪੈਂਦੀ ਹੈ।
ਹੂੰ ਹੂੰ
ਆਪਾਂ ਇਕੱਤੀ ਰੁਪਏ ਤਾਂ ਦਿੰਦੇ ਹਾਂ, ਆਪਣੀ ਡਾਇਰੈਕਟ ਪਰਚੇਜ਼ ਹੈ ਇੱਕ ਤਾਂ, ਇੱਕ ਆਪਣੇ ਮਾਰਜਨ ਬਹੁਤ ਘੱਟ ਹੈ, ਇੱਕ ਆਪਾਂ ਨੂੰ ਖਰਚੇ ਘੱਟ ਪੈਂਦੇ ਇੱਥੇ।
ਠੀਕ ਹੈ, ਠੀਕ ਹੈ।
ਜਿਵੇਂ ਆਪਣੇ ਜੈਤੋ ਮੰਡੀ ਜਿੰਨੇ ਖਰਚੇ ਨਹੀਂ ਪੈਂਦੇ ਸ਼ਹਿਰਾਂ ਵਾਂਗੂ, ਤਾਂ ਕਰਕੇ ਆਪਾਂ ਉਵੇਂ ਕਸਟਮਰ ਦਾ ਫਾਇਦਾ ਕਰ ਦਿੰਦੇ ਜ਼ਿਆਦਾ ਤੋਂ ਜ਼ਿਆਦਾ।
ਖਰਚੇ ਘੱਟ ਨੇ। ਠੀਕ ਆ। ਵੀ ਜੇ ਜਿਹੜੀ ਸ਼ੋਪ ਸ਼ਹਿਰ ਦੇ ਵਿੱਚ ਹੁੰਦੀ ਹੈ ਨਾ, ਉਹਦਾ ਤਾਂ ਖਰਚਾ ਵੀ ਜ਼ਿਆਦਾ ਪੈ ਜਾਂਦਾ, ਕਹਿਣ ਦੀ ਸਿੱਧੀ ਗੱਲ।
ਹਾਂ, ਖਰਚਾ ਵੀ ਜ਼ਿਆਦਾ ਪੈਂਦਾ ਹੈ। ਐਵੇਂ ਵੀ ਨਹੀਂ ਇਹਦੇ 'ਚ ਕੋਈ ਇੱਕ ਡਿਜ਼ਾਈਨਿੰਗ ਹੈ, ਡਿਜ਼ਾਈਨਿੰਗ ਵੀ ਬਹੁਤ ਹੈ।
ਹੂੰ ਇਹ ਸਾਰੀਆਂ ਇਕੱਤੀ ਰੁਪਏ ਫੁੱਟ ਵਾਲੀਆਂ ਹੀ ਆ।
ਇਕੱਤੀ ਆ ਇਕੱਤੀ ਰੁਪਏ ਫੁੱਟ ਪੈਂਦੀ, ਲਾਈਟ ਕਲਰ ਸਾਰੇ ਇਕੱਤੀ ਰੁਪਏ ਫੁੱਟ ਪੈਂਦੇ ਆ।
ਠੀਕ ਆ।
ਜਿਵੇਂ ਵੁਡਨ ਪੈਟਰਨ ਕਿੰਨਾਂ ਨੂੰ ਕਈਆਂ ਨੂੰ ਹੁੰਦਾ ਕਿ ਡਰਾਇੰਗ ਰੂਮ ਵਗੈਰਾ ਚ ਆਪਾਂ ਅੱਡ ਲਾਣੀ tile, ਉਹ ਵੁਡਨ ਪੈਟਰਨ ਚ ਵੀ ਲਾ ਸਕਦਾ ਹੈ।
ਹੂੰ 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 ਠੀਕ ਹੈ।
ਇਹ ਵੀ ਸੇਮ ਰੇਟ ਹੈ, ਕਿਉਂਕਿ ਕਈ ਆਪਾਂ ਦੇਖਦੇ ਹਾਂ ਨਾ ਕਿ ਦੁਕਾਨਦਾਰ ਇੱਕ ਚੀਜ਼ ਦਾ ਰੇਟ ਕੱਟ ਕਰਕੇ ਦੂਜੀ ਚ ਕੱਢ ਲੈਂਦਾ ਹੈ।
ਹੂੰ ਹੂੰ
ਆਪਣਾ ਉਹ ਕੰਮ ਹੈ ਨਹੀਂਗਾ, ਆਪਣਾ ਸਾਫ ਸੁਥਰਾ ਕੰਮ ਹੈ।
ਨਹੀਂ, ਇਕੱਤੀ ਰੁਪਏ ਫੁੱਟ ਤੇ ਇਹਦਾ ਕੋਈ ਬਾਕਸ ਵਗੈਰਾ ਆਉਂਦਾ ਕਿ ਸਿੰਗਲ ਸਿੰਗਲ ਮਿਲਦੀਆਂ ਹੋਵੇ?
ਨਹੀਂ, ਇਹ ਦੋ ਪੀਸਾਂ ਦੀ ਪੈਕਿੰਗ ਹੁੰਦੀ ਹੈ ਜੀ।
ਦੋ ਪੀਸਾਂ ਦੀ ਪੈਕਿੰਗ, ਪੰਜ ਸੌ ਰੁਪਏ ਦਾ ਡੱਬਾ ਆਊਗਾ, ਦੋ ਪੀਸਾਂ ਦੀ ਪੈਕਿੰਗ ਹੋ ਜੂਗੀ।
ਹਾਂ, ਪੰਜ ਸੌ ਰੁਪਏ ਡੱਬਾ ਪੈ ਗਿਆ ਆਪਾਂ ਨੂੰ, ਦੋ ਪੀਸਾਂ ਦੀ ਪੈਕਿੰਗ।
ਠੀਕ ਹੈ ਜੀ।
ਹਾਂਜੀ ਹਾਂਜੀ। ਜੇ ਆਪਾਂ ਪ੍ਰੀਮੀਅਮ ਦਾ ਮਾਲ ਲੈਣਾ ਤਾਂ ਫਿਰ ਆਪਾਂ ਨੂੰ ਇਕੱਤੀ ਰੁਪਏ ਫੁੱਟ ਪਊਗੀ।
ਹੂੰ
ਜੇ ਆਪਾਂ ਕੋਈ ਲਾਟ ਲੂਟ ਜਾਣਾ ਹੈ, ਜਿਵੇਂ ਲਾਟ ਵੀ ਜਾਂਦੇ ਆ ਦੋ ਬਾਈ ਚਾਰ ਦੇ, ਉਹ ਚਾਰ ਸੌ ਤੀਹ ਰੁਪਏ ਬਾਕਸ ਪੈ ਜਾਂਦਾ।
ਹੂੰ ਹੂੰ
ਜਿਵੇਂ ਉਹ ਵਨ ਟਾਈਮ ਮਾਲ ਕੱਢਦੇ ਕੰਪਨੀ, ਜਿਵੇਂ ਜਿੰਨਾ ਸਟਾਕ ਹੁੰਦਾ ਵਨ ਟਾਈਮ ਹੁੰਦਾ ਉਹ।
ਠੀਕ ਹੈ।
ਜਿਵੇਂ ਆਹ ਕਲਰ ਪਿਆ ਹੈ, ਇਹ ਚਾਰ ਸੌ ਤੀਹ ਰੁਪਏ ਬਾਕਸ ਪੈ ਜਾਊਗਾ ਆਪਾਂ ਨੂੰ,
ਹੂੰ ਇਹ ਚਾਰ ਸੌ ਤੀਹ ਰੁਪਏ ਬਾਕਸ ਪੈ ਜਾਊਗਾ। ਉਹ ਤੁਸੀਂ ਆਖਿਆ ਸੀਗਾ ਇਹ।
ਉਹ ਪੰਜ ਸੌ ਰੁਪਏ। ਇਹ ਫਰੈਸ਼ ਮਾਲ ਆ ਜਾਂਦਾ ਜਮਾ।
ਠੀਕ ਹੈ। ਨਹੀਂ, ਇਹਦੇ ਫਰਕ ਕੀ ਹੋਇਆ ਫਿਰ ਇਹਦੇ ਵਿੱਚ?
ਜਿਵੇਂ ਕੰਪਨੀ ਕੋਲੇ ਕੋਈ ਡਿਜ਼ਾਈਨ ਕੰਪਨੀ ਨੇ ਬੰਦ ਕਰਤਾ, ਉਹ ਚੀਜ਼ ਹੋ ਜਾਂਦੀ ਹੈ।
ਹੂੰ ਅੱਛਾ, ਇਹ ਥੋੜਾ ਜਿਹਾ ਪੁਰਾਣਾ ਡਿਜ਼ਾਈਨ ਹੋ ਗਿਆ ਨਾ, ਵੀ ਕਿਸੇ ਨੇ ਘੱਟ ਖਰਚਾ ਕਰਨਾ ਹੋਵੇ।
ਹਾਂ, ਘੱਟ ਖਰਚ ਕਰਨਾ ਹੋਵੇ,
ਡਿਜ਼ਾਈਨ ਤਾਂ ਹੁਣ ਇਹਦੇ ਵਿੱਚ ਆਪਾਂ ਵੇਖੀਏ ਤਾਂ ਕੋਈ ਫਰਕ ਹੈ ਨਹੀਂ।
ਘੱਟ ਖਰਚਾ ਕਰਨ ਵਾਸਤੇ ਆਪਣੇ ਕੋਲ ਦੋ ਬਾਈ ਦੋ ਹੈ।
ਹੂੰ ਠੀਕ ਹੈ।
ਜਿਵੇਂ ਕੋਈ ਬੰਦਿਆਂ ਨੇ ਲਾ ਲਓ ਘੱਟ ਪੈਸਿਆਂ ਸਾਰਨਾ ਹੈ ਨਾ, ਗਰੀਬ ਬੰਦਾ ਆ ਜਾਂਦਾ ਕੋਈ, ਸਾਰੇ ਤਰ੍ਹਾਂ ਦੇ ਆਪਣੇ ਕੋਲ ਕਸਟਮਰ ਆਉਂਦੇ ਆ।
ਹਾਂ, ਠੀਕ ਹੈ ਜੀ।
ਉਹਦੇ 'ਚ ਆਪਾਂ ਨੂੰ ਅਗਲਿਆਂ ਨੂੰ ਆਏ ਹੁੰਦਾ ਕਿ ਸਾਡੀ ਇੱਟਾਂ ਵਾਲੀ ਫਰਸ਼ ਨਾਲੋਂ ਪੱਕੀ ਫਰਸ਼ ਲੱਗ ਜੇ।
ਹੂੰ ਠੀਕ ਹੈ,
ਉਹਨਾਂ ਵਾਸਤੇ ਆਪਾਂ ਸਪੈਸ਼ਲ ਲੈ ਕੇ ਆਏ ਦੀਵਾਲੀ ਆਫਰ।
ਠੀਕ ਹੈ।
ਉਹਨਾਂ ਵਾਸਤੇ ਦੋ ਬਾਈ ਦੋ ਦੀ tile ਪ੍ਰੀਮੀਅਮ ਕੁਆਲਿਟੀ।
ਇਹ ਦੋ ਬਾਈ ਦੋ ਦੀ ਆ, ਮਾਲ ਪ੍ਰੀਮੀਅਮ ਹੋਊਗਾ।
ਹਾਂ, ਮਾਲ ਪ੍ਰੀਮੀਅਮ ਦਾ, ਕੋਈ ਲਾਟ ਨਹੀਂ, ਕੋਈ ਕੁਛ ਨਹੀਂ।
ਠੀਕ ਹੈ।
ਸੌ ਡੱਬਾ ਲਓ, ਪੰਜ ਸੌ ਡੱਬਾ ਲਓ, ਕਿੰਨਾ ਮਰਜ਼ੀ ਲਓ, ਇਹ ਸਿਰਫ ਸਾਢੇ ਤਿੰਨ ਸੌ ਰੁਪਏ ਡੱਬਾ ਪਊਗਾ।
ਹੂੰ ਸਾਢੇ ਤਿੰਨ ਸੌ ਰੁਪਏ ਦਾ ਡੱਬਾ ਪੈ ਜਾਊਗਾ।
ਹਾਂ, ਚਾਰ ਪੀਸ, ਚਾਰ ਪੀਸ ਸਾਢੇ ਤਿੰਨ ਸੌ ਰੁਪਏ, ਪ੍ਰੀਮੀਅਮ ਦਾ ਮਾਲ ਹੈ, ਦੋ ਬਾਈ ਦੋ।
ਇਹ ਦੋ ਪੀਸ ਹੋਣਗੇ ਉਹਦੇ ਵਿੱਚ, ਚਾਰ ਪੀਸ ਸਾਢੇ ਤਿੰਨ ਸੌ ਰੁਪਏ। ਠੀਕ ਹੈ, ਦੋ ਦੋ ਬਾਈ ਦੋ ਦੇ।
ਡਿਜ਼ਾਈਨਿੰਗ ਵੀ ਇਹਦੇ 'ਚ ਕਾਫੀ ਮਿਲ ਜੂਗੀ।
ਠੀਕ ਹੈ।
ਆ ਸਾਰੇ ਡਿਜ਼ਾਈਨ ਸਾਢੇ ਤਿੰਨ ਸੌ ਰੁਪਏ ਡੱਬੇ 'ਚ ਆਏਗੀ।
ਹੂੰ ਆ ਸਾਰੇ ਡਿਜ਼ਾਈਨ ਕੋਈ ਮਰਜ਼ੀ ਲੈ ਲਓ, ਬਾਈ ਰੁਪਏ ਫੁੱਟ।
ਹਾਂ, ਬਾਈ ਰੁਪਏ ਫੁੱਟ ਪੈਂਦੀ ਹੈ। ਹਾਂ, ਇੱਟਾਂ ਵਾਲੀ ਫਰਸ਼ ਨਾਲੋਂ ਸਸਤੀ ਪੈਂਦੀ ਹੈ ਜੀ ਬਾਈ ਰੁਪਏ। ਨਾ ਸਾਰੀ ਸਕ੍ਰੈਚ ਲੈਸ ਹੈ, ਦੇਖੋ ਸਾਰੀ ਸਕ੍ਰੈਚ ਹੈ, ਸਕ੍ਰੈਚ ਨਹੀਂ ਪੈਂਦੀ,
ਠੀਕ ਹੈ। ਲੈ, ਸਕ੍ਰੈਚਲੈਸ ਵੀ, ਟੁੱਟਦੀ ਵੀ ਨਹੀਂ।
ਟੁੱਟਦੀ ਵੀ ਨਹੀਂ। ਹੁਣ ਮੈਂ ਕੁਆਲਿਟੀ ਵੀ ਚੈੱਕ ਕਰਾਉਣਾ, ਜਿਵੇਂ ਆਹ ਦੋ ਬਾਈ ਦੋ ਦਾ ਪੀਸ ਪਿਆ ਨਾ, ਆਹ ਦੇਖੋ tile.
ਹੂੰ ਠੀਕ ਹੈ, ਦਿਖਾ ਬਾਈ।
ਇਹਦਾ ਚੱਲ ਛੋਟਾ ਸਾਈਜ਼ ਆ, ਆਪਾਂ ਵੱਡਾ ਸਾਈਜ਼ ਤੁਹਾਨੂੰ ਦਿਖਾਉਂਦੇ ਆ ਕੁਆਲਿਟੀ ਵੱਲੋਂ। ਐ ਨਹੀਂ ਕੱਲਾ ਰੇਟ ਘੱਟ ਆ ਤਾਂ ਕੁਆਲਿਟੀ ਡਾਊਨ ਹੋ ਜੂਗੀ।
ਹੂੰ ਇਹ ਲੱਗਦਾ ਤਾਂ ਐਵੇਂ ਟੁੱਟ ਗਈ ਖਾਈ।
ਨਹੀਂ, ਟੁੱਟੀ ਨਹੀਂ ਵੀਰੇ। ਆ ਦੇਖੋ, ਇਹਨੂੰ ਕਿੰਨੀ ਮਰਜ਼ੀ ਸਿੱਟ ਲਓ, ਕੁਆਲਿਟੀ ਵਿਟਰੀਫਾਈਡ tile ਆ ਸਾਰੀ, ਚੀਨੀ tile ਹੈ, ਕੋਈ ਐ ਨਹੀਂ ਕਿ ਕਿ ਮਿੱਟੀ ਵਾਲੀ tile ਆ ਜਾਂਦੀ, ਕੁਝ ਵੀ ਐ, ਚੀਨੀ ਦੀ tile ਆ ਜਾਂਦੀ ਹੈ।
ਹੂੰ ਠੀਕ ਹੈ।
ਆ ਦੇਖੋ।
ਨਹੀਂ, ਖੜਕੇ ਤੋਂ ਐਂ ਲੱਗਦੀ ਨਾ ਵੀ ਟੁੱਟ ਗਈ ਹੁੰਦੀ ਹੈ ਹਨਾ।
ਹਾਂ, ਆਪਾਂ ਕੁਆਲਿਟੀ ਵੱਲੋਂ ਕੰਪਰੋਮਾਈਜ਼ ਨਹੀਂ ਕਰਦੇ ਕਿ ਰੇਟ ਘੱਟ ਦੇਤਾ ਤਾਂ ਕੁਆਲਿਟੀ ਡਾਊਨ ਦੇ ਦਾਂਗੇ।
ਵੀ ਹੁਣ ਇਹਦੇ ਉੱਤੇ ਆਪਾਂ ਕੀ ਕਰਕੇ ਵਿਖਾਈਏ ਹਨਾ, ਸਿੱਟ ਕੇ ਵਿਖਾਤੀ।
ਹਾਂ,
ਇੱਕ ਤੁਸੀਂ ਕਹਿੰਦੇ ਸਕ੍ਰੈਚ ਵੀ ਨਹੀਂ ਪੈਂਦੇ ਹਨਾ ਇਸ ਤੇ, ਵੀ ਜਿਵੇਂ ਘਰਾਂ ਦੇ ਵਿੱਚ ਆਪਾਂ ਮੰਜੇ ਮੁੰਜੇ ਖਿੱਚਦੇ ਰਹਿੰਦੇ ਹਨਾ।
ਸਕ੍ਰੈਚ ਲੈਸ ਆ ਦੇਖੋ ਸਾਰੀ। ਆ ਤੁਹਾਡੇ ਅੱਗੇ ਦੇਖੋ ਘੜਾ ਘਸਾਈ ਮੈਂ। ਆਪਣੇ ਸਾਰੇ ਨੜਿਨਵੇਂ ਪਰਸੈਂਟ ਗਾਹਕ ਸਾਨੂੰ ਪੇਂਡੂ ਗਾਹਕ ਪੈਂਦਾ ਜੀ, ਤੇ ਉਹਨਾਂ ਦੇ ਨੋਰਮਲ ਆਪਾਂ ਦੇਖ ਜੱਟਾਂ ਦੇ ਘਰ 'ਚ ਕੁਛ ਮਰਜ਼ੀ ਛੱਡ ਦਿੰਦੇ ਆ, ਉਹ ਉਹਨਾਂ ਵਾਸਤੇ ਦੇਖ ਕੇ ਰਫ ਐਂਡ ਟਫ tile ਮੰਗਾਈ ਹੈ।
ਹੂੰ ਹੂੰ ਨਹੀਂ, ਇਹਦੇ ਉੱਤੇ ਜਿਵੇਂ ਆਪਾਂ ਐਂ ਵੀ ਨਹੀਂ ਟੁੱਟਦੀ ਇਹ?
ਨਹੀਂ ਜੀ ਨਹੀਂ, ਕੁਛ ਵੀ ਨਹੀਂ ਹੁੰਦਾ ਇਹਨੂੰ tile ਨੂੰ, ਸਾਰੀ ਚੀਨੀ ਦੀ tile ਹੈ।
ਠੀਕ ਹੈ, ਤੇ ਮਰਜ਼ੀ ਤੋਂ। ਠੀਕ ਹੈ।
ਇਹ ਕੁਆਲਿਟੀ ਦਾ ਫਰਕ ਹੁੰਦਾ। ਹੁਣ ਬਾਜ਼ਾਰ 'ਚ ਕੀ ਹੈ, ਕੁਆਲਿਟੀ ਵਾਲਾ ਰੇਟ ਰੇਟ ਘਟਾ ਦਿੰਦਾ, ਕੁਆਲਿਟੀ ਦਾ ਅਗਲਾ ਨੂੰ ਲੈਣ ਜਾਓ ਤਾਂ ਅਗਲੇ ਕੋਲ ਪੰਜਾਹ ਡੱਬੇ ਨਿਕਲੇ ਅੰਦਰ।
ਹੂੰ
ਆਪਣੇ ਕੋਲ ਤੁਸੀਂ ਕਿੰਨੇ ਮਰਜ਼ੀ ਡੱਬੇ ਲਓ।
ਠੀਕ ਹੈ। ਇਹ ਇਹਦਾ ਰੇਟ ਕਿੰਨਾ ਦੱਸਿਆ ਸੀ ਤੁਸੀਂ?
ਸਾਢੇ ਤਿੰਨ ਸੌ ਰੁਪਏ ਬਾਕਸ ਸੀ,
ਸਾਢੇ ਤਿੰਨ ਸੌ ਰੁਪਈਆ ਦਾ ਇਹ ਬਾਕਸ ਹੈ ਤੇ ਚਾਰ ਪੀਸ ਹੋਣਗੇ ਨਾ ਵਿੱਚ।
ਚਾਰ ਵੀ ਸੋਲਾਂ ਫੁੱਟ ਮਾਲ ਹੁੰਦਾ ਜੀ, ਬਾਈ ਰੁਪਏ ਫੁੱਟ, ਬਾਈ ਤੋਂ ਵੀ ਘੱਟ ਪੈਂਦੀ।
ਠੀਕ ਹੈ ਜੀ, ਬਾਈ ਰੁਪਏ ਤੋਂ
ਹੁਣ ਤਾਂ ਆਪਾਂ ਨੋਰਮਲ ਆਪਾਂ ਲਾ ਲਈ ਬਾਈ ਰੁਪਏ ਫੁੱਟ ਲਾ ਲਈਏ, ਆਹ ਚੀਜ਼ ਆ ਜਾਂਦੀ ਹੈ।
ਠੀਕ ਹੈ ਜੀ। ਹੂੰ ਤੇ ਇਸ ਤੋਂ ਇਲਾਵਾ ਜਿਵੇਂ ਆਪਣੇ ਆਹ ਪਈਆਂ ਇੱਧਰ ਟਾਈਲਾਂ।
ਇਹ ਤੋਂ ਇਲਾਵਾ ਜੀ ਇੱਕ ਡਬਲ ਚਾਰਜ ਆ ਜਾਂਦੀ ਹੈ।
ਹੂੰ
ਇਹਦੀ ਕੀ ਹੁੰਦੀ ਹੈ, ਇਹਦੀ ਕੋਟਿੰਗ ਡਬਲ ਹੁੰਦੀ ਹੈ।
ਕੋਟਿੰਗ ਡਬਲ ਮਤਲਬ?
ਹਾਂ, ਡਬਲ ਲੇਅਰ ਹੁੰਦੀ ਹੈ ਜੀ। ਆਹ ਆਪਾਂ ਇਹਨੂੰ ਦਿਖਾ ਦਿੰਦੇ ਆ, ਆਹ ਚੀਜ਼ ਆ ਜਾਂਦੀ ਡਬਲ ਚਾਰਜ ਦੀ tile, ਆਹ ਲੇਅਰ ਡਬਲ ਬਣੀ ਹੁੰਦੀ ਹੈ।
ਹੂੰ ਅੱਛਾ, ਆਹ ਇੱਕ ਆ ਰਹੀ ਹੈ, ਕਲਰ ਤੋਂ ਆਪਾਂ ਨੂੰ ਪਤਾ ਲੱਗੀ ਜਾਂਦਾ ਨਾ।
ਹਾਂ, ਡਬਲ ਲੇਅਰ ਬਣੀ ਹੁੰਦੀ ਹੈ।
ਇਹ ਇਹ ਫਿਰ ਜ਼ਿਆਦਾ ਹੀ ਮਜ਼ਬੂਤ ਹੁੰਦੀ ਆ।
ਇਹ ਵੀ ਐ ਕਮਰਸ਼ੀਅਲ ਏਰੀਆ ਜਿੱਥੇ ਬਾਹਲੀ ਨਜਾਇਜ਼ ਆਵਾਜਾਈ ਹੈ ਨਾ, ਉੱਥੇ ਲੱਗਦੀ ਹੈ।
ਹੂੰ ਠੀਕ ਹੈ, ਬਾਹਲੀ ਜ਼ਿਆਦਾ ਆਵਾਜਾਈ 'ਚ ਇਹ ਲੱਗ ਜੂਗੀ ਡਬਲ ਲੇਅਰ ਵਾਲੀ।
ਹਾਂ, ਉੱਥੇ ਲੱਗਦੀ ਹੈ ਡਬਲ ਲੇਅਰ ਵਾਲੀ।
ਠੀਕ ਹੈ ਜੀ।
ਇਹ ਵੀ ਕੋਈ ਬਾਹਲੀ ਮਹਿੰਗੀ ਨਹੀਂ ਪੈਂਦੀ। ਬਾਜ਼ਾਰ 'ਚ ਜਿਵੇਂ ਨੋਰਮਲ ਦੇਖੋ ਪੰਜ ਸੌ ਪੰਜ ਸੌ ਰੁਪਏ ਡੱਬਾ, ਚਾਰ ਸੌ ਅੱਸੀ ਰੁਪਏ ਬਾਕਸ ਹੁੰਦੇ ਆ, ਆਪਣਾ ਰੇਟ ਚਾਰ ਸੌ ਪੱਚੀ ਰੁਪਏ ਰੇਟ ਹੈ ਜੀ।
ਹੂੰ ਚਾਰ ਸੌ ਪੱਚੀ ਰੁਪਏ ਰੇਟ ਬਾਜ਼ਾਰ 'ਚ ਜੇ ਆਪਾਂ ਦੇਖੀਏ ਪੰਜ ਸੌ ਰੁਪਏ ਨਾ, ਪਝੱਤਰ ਰੁਪਏ ਸਿੱਧੇ ਬਾਕਸ ਪਿੱਛੇ ਲੈਸ ਕਰਤੇ ਆਪਾਂ।
ਹਾਂ, ਟਸਕਾਨੀਆਂ ਦਾ ਡੱਬਾ ਲੱਗੂ ਪੰਜ ਬਾਕਸ ਮਗਰ। ਨੋਰਮਲੀ ਕੋਠੀ ਸੌ ਸੌ ਡੱਬਾ ਲੱਗ ਜਾਂਦਾ, ਪਝੱਤਰ ਸੌ ਦਾ ਅਗਲੇ ਦਾ ਸਿੱਧਾ ਲੇਬਰ ਨਿਕਲਦੀ ਹੈ।
ਹੂੰ ਪਝੱਤਰ ਸੌ ਸਿੱਧਾ ਸਿੱਧਾ ਬਚਦਾ ਹੈ।
ਹਾਂ, ਲੇਬਰ ਨਿਕਲਦੀ ਹੈ ਅਗਲੇ ਦੀ।
ਠੀਕ ਹੈ ਜੀ।
ਇਹ ਆਪਾਂ ਸਾਰੇ ਫਾਇਦੇ ਕਰ ਦਿੰਦੇ ਕਸਟਮਰ ਦੇ।
ਨਹੀਂ ਤੇ ਇਹ ਉਵੇਂ ਵੀ ਕੋਈ ਆਫਰ ਹੈ ਜੇ ਆਪਣਾ ਬਾਈ ਵੀਡੀਓ ਕੋਈ ਸ਼ੇਅਰ ਕਰਕੇ ਆਵੇ?
ਇਹ ਆਫਰ ਹੀ ਉਹਨਾਂ ਵਾਸਤੇ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ।
ਅੱਛਾ,
ਇਹ ਰੇਟ ਉਹਨਾਂ ਨੂੰ ਲੱਗਣਗੇ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਵੱਧ ਤੋਂ ਵੱਧ ਸ਼ੇਅਰ ਕਰੂਗਾ ਉਹਨਾਂ ਵਾਸਤੇ ਆਫਰ ਹੈ।
ਜਿਹੜਾ ਵੀ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਪੰਜ ਸੌ ਰੁਪਏ ਵਾਲਾ ਬਾਕਸ ਤੁਸੀਂ ਨੇ ਚਾਰ ਸੌ ਪੱਚੀਆਂ ਦਾ ਸਿੱਧਾ ਬਾਕਸ ਪਿੱਛੇ ਪਝੱਤਰ ਰੁਪਏ ਛੱਡੀ ਜਾਂਦੇ।
ਚਾਰ ਸੌ ਪੱਚੀ ਰੁਪਏ, ਚਾਰ ਸੌ ਪੱਚੀ ਰੁਪਏ, ਪਝੱਤਰ ਰੁਪਏ ਫਾਇਦਾ ਹੋ ਜੂ ਇਸ।
ਠੀਕ ਹੈ ਜੀ। ਤੇ ਇਹ ਇਹ ਇਸੇ ਦੀਆਂ ਹੀ ਸਾਰੀਆਂ?
ਹਾਂ, ਇਹ ਸਾਰੀ ਡਬਲ ਚਾਰਜ ਦੀ ਕੁਆਲਿਟੀ ਆ ਜਾਂਦੀ ਹੈ ਸਾਰੀ।
ਠੀਕ ਹੈ ਜੀ।
ਆ ਜਿੰਨੇ ਵੀ ਕਲਰ ਪਏ ਡਬਲ ਚਾਰਜ ਦੇ ਆ ਜਾਂਦੇ
ਹੂੰ
ਆ, ਸਾਰੀ ਡਬਲ ਚਾਰਜ। ਇਹਦੀ ਵੀ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਿੰਦੇ ਤੁਹਾਨੂੰ, ਐ ਜੀ ਕੋਈ ਨਹੀਂ ਗੱਲ ਨਾ, ਮਾਲ ਸਾਰਾ ਪ੍ਰੀਮੀਅਮ ਦਊਗਾ ਜੀ। ਆਹ ਦੇਖੋ, ਨਾਲ ਇੱਕ ਪਲੱਸ ਪੁਆਇੰਟ ਇਹ ਹੈ ਜੀ, ਆਪਾਂ ਜਿਵੇਂ ਡਿਲੀਵਰੀ ਕਰਦੇ ਆ ਨਾ, ਡਿਲੀਵਰੀ ਦੇ ਜਿਹੜੇ ਚਾਰਜ ਹੋਣਗੇ ਉਹ ਲੱਗਣਗੇ, ਤੇ ਤੁਹਾਡੇ ਘਰ ਤੱਕ ਦੀ ਗਾਰੰਟੀ ਸਾਡੀ ਰਹੂਗੀ।
ਠੀਕ ਹੈ ਜੀ। ਹੂੰ ਹੂੰ ਨਹੀਂ, ਇਹਦਾ ਪ੍ਰਾਈਸ ਕਿੰਨਾ?
ਚਾਰ ਸੌ ਪੱਚੀ ਰੁਪਏ ਬਾਕਸ, ਚਾਰ ਸੌ ਪੱਚੀ ਡਬਲ ਚਾਰਜ ਹੈ, ਤੇ ਡਿਲੀਵਰੀ ਤੱਕ ਦੀ ਮਤਲਬ ਕਿ ਐ ਲਾ ਲਓ ਤੁਹਾਡੇ ਘਰ ਤੱਕ ਦੀ ਟੁੱਟੇ ਭੱਜੇ ਦੀ ਗਾਰੰਟੀ ਸਾਡੀ ਰਹਿੰਦੀ ਹੈ।
ਇਹ ਵੀ ਉਹੀ ਹੈ ਚਾਰ ਸੌ ਪੱਚੀ ਰੁਪਏ ਵਾਲੀ। ਠੀਕ ਹੈ। ਨਹੀਂ ਤੇ ਡਿਲੀਵਰੀ ਆਪਾਂ ਕਿੱਥੋਂ ਤਾਈਂ ਕਰ ਦਿੰਦੇ ਆ? ਵੀ ਆਪਾਂ ਇਕੱਲੇ punjab 'ਚ ਹੀ ਕਰ ਦਿੰਦੇ, ਬਾਹਰ ਵੀ ਕਰ ਦਿੰਦੇ?
ਕਿਤੇ ਮਰਜ਼ੀ ਕਰਾ ਲਓ ਜੀ, ਉਹ ਤਾਂ ਡਿਲੀਵਰੀ ਚਾਰਜ ਕਸਟਮਰ ਦੇ ਪੈਣੇ, ਕਿਤੇ ਮਰਜ਼ੀ ਕਰਵਾ ਲਓ।
ਕਿਤੇ ਮਰਜ਼ੀ ਕਰ ਦੇਣ।
ਹਾਂ
ਠੀਕ ਹੈ। ਤੇ ਬਾਈ ਹੋਰਾਂ ਦਾ ਨੰਬਰ ਆਪਾਂ ਤੁਹਾਨੂੰ ਸਕਰੀਨ ਤੇ ਦੇ ਦਾਂਗੇ, ਕਿਤੇ ਤੁਸੀਂ ਕਾਲ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਪਹਿਲੀ ਗੱਲ ਇੱਥੇ ਆ ਕੇ ਵਿਜ਼ਿਟ ਕਰਨ ਹਨਾ, ਪ੍ਰੈਕਟੀਕਲ ਕਰਨ, ਦੇਖਣ, ਪੂਰਾ ਪਰਖਣ, ਟਰਾਈ ਮਾਰਨ ਜਿਵੇਂ ਤੁਸੀਂ।
ਹਾਂਜੀ, ਦੇਖਣ ਪਹਿਲਾਂ ਆਸੇ ਪਾਸੇ ਵਾਲਾ ਰੇਟ ਲੈ ਕੇ ਆਣ, ਦੁਕਾਨਦਾਰਾਂ ਦੂਜਿਆਂ ਤੋਂ ਰੇਟ ਲੈ ਕੇ ਆਉਣ, ਜੇ ਤੁਹਾਨੂੰ ਫਾਇਦਾ ਲੱਗੇ ਸਾਡੇ ਤੋਂ ਫੇਰ ਮਾਲ ਲੈ ਕੇ ਜਾਓ।
ਹੂੰ ਇਹ ਵੀ ਗੱਲ ਹੈ,
ਕੋਈ ਐ ਨਹੀਂ ਕਿ ਸਾਡੀ ਵੀਡੀਓ ਦੇਖ ਕੇ ਸਿੱਧਾ ਹੀ ਆਇਓ, ਤੁਸੀਂ ਆਪਦੇ ਬਾਜ਼ਾਰ 'ਚ ਲੋਕਲ ਟਰਾਈ ਮਾਰੋ, ਜੇ ਤੁਹਾਨੂੰ ਫਾਇਦਾ ਦਿਖੇ।
ਸਹੀ ਹੈ, ਸਹੀ ਹੈ।
ਮਾਲ ਜੇ ਪ੍ਰੀਮੀਅਮ ਕਹਿੰਦਾ ਪ੍ਰੀਮੀਅਮ ਹੋਊਗਾ, ਜੇ ਲਾਟਾ ਲੱਗਿਆ ਤਾਂ ਲਾਟਾ ਲੱਗੂਗਾ, ਉਹਦੇ 'ਚ ਫਰਕ ਨਹੀਂ ਹੁੰਦਾ।
ਹੂੰ ਠੀਕ ਹੈ ਜੀ।
ਜਿਵੇਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ ਹੈ, ਆ ਜਿਵੇਂ ਬੱਤੀ ਚੌਂਹਠ ਦਾ ਸਾਈਜ਼ ਹੈ, ਇਹ ਵੱਡਾ ਸਾਈਜ਼ ਆ ਗਿਆ, ਪੂਰਾ ਵੱਡਾ ਸਾਈਜ਼।
ਹੂੰ ਇਹ ਉਹਨਾਂ ਨਾਲੋਂ ਵੀ ਵੱਡਾ ਸਾਈਜ਼ ਆ ਨਾ।
ਹਾਂ, ਇਹ ਵੱਡਾ ਸਾਈਜ਼ ਆ ਗਿਆ। ਇਹ ਇਹ ਰੰਗ ਵੀ ਤੁਹਾਨੂੰ ਤੀਹ ਰੁਪਏ ਫੁੱਟ ਤੋਂ ਸਟਾਰਟ ਕਰ ਦਿੰਦੇ, ਵੱਡਾ ਸਾਈਜ਼ ਵੀ ਤੀਹ ਰੁਪਏ ਫੁੱਟ ਤੋਂ ਹਾਂ ਸਟਾਰਟ ਕਰ ਦਿੰਦੇ ਤੀਹ ਰੁਪਏ ਫੁੱਟ।
ਠੀਕ ਹੈ ਜੀ। ਤੀਹ ਰੁਪਏ ਫੁੱਟ ਤੋਂ ਇਹਦਾ ਪ੍ਰਾਈਸ ਸਟਾਰਟ। ਤੇ ਇਹਦੇ ਵਿੱਚ ਕਿਹੜੇ ਕਿਹੜੇ ਆਪਣੇ ਕੋਲੇ ਹੋਰ ਆਪਸ਼ਨ ਆ ਜਾਂਦੇ ਆ? ਜੇ ਡਿਜ਼ਾਈਨ ਆਪਾਂ ਹੋਰ ਵੀ ਲੈਣੇ ਹੋਣ, ਕਲਰ ਹੋਰ ਲੈਣੇ ਹੋਣ ਹਨਾ।
ਕਲਰ ਬਥੇਰੇ ਮਿਲ ਜਾਣਗੇ ਜੀ। ਹਾਂ, ਕਲਰ ਵਾਧੂ ਮਿਲ ਜਾਣਗੇ ਇਹਨਾਂ 'ਚ। ਜਿਵੇਂ ਇੱਕ ਆਹ ਕਲਰ ਮਿਲ ਜੂਗਾ ਜੀ, ਆਹ ਤੀਹ ਰੁਪਏ ਫੁੱਟ 'ਚ।
ਇਹ ਇਹ ਕਲਰ ਵੀ ਆਪਣਾ ਤੀਹ ਰੁਪਏ ਫੁੱਟ ਵਾਲੇ 'ਚ ਹੀ ਆ ਜਾਊਗਾ।
ਹਾਂ, ਇਹ ਵੀ ਲੋਟ ਵਾਲਾ ਮਾਲ ਆ ਜਾਂਦਾ ਤੀਹ ਰੁਪਏ ਫੁੱਟ ਵਾਲਾ।
ਠੀਕ ਹੈ। ਹੂੰ
ਮਾਲ ਬਹੁਤ ਵਧੀਆ ਹੁੰਦਾ ਵੀ ਕੰਪਨੀ ਜਿਹੜੀ ਕਹਿੰਦੀ ਹੈ ਸਾਡਾ ਡਿਜ਼ਾਈਨ ਆਰਟੀਕਲ ਬੰਦ ਕਰਨਾ, ਉਹ ਚੀਜ਼ ਹੋ ਜਾਂਦੀ ਹੈ।
ਠੀਕ ਹੈ ਜੀ।
ਹਾਂ, ਇਹ ਸਾਰੇ ਤੀਹ ਰੁਪਏ ਫੁੱਟ ਹੈ। ਇੱਕ ਦੇਖੋ ਸਲੈਬਾਂ ਆ ਜਾਂਦੀਆਂ, ਅੱਜ ਕੱਲ੍ਹ ਸਲੈਬਾਂ ਦਾ ਕਨਸੈਪਟ ਬਹੁਤ ਚੱਲਿਆ ਪਿਆ।
ਇਹ ਉਹਦੇ ਵਾਸਤੇ ਆਪਣੇ ਕਿਚਨ ਵਾਸਤੇ ਹੈ ਨਾ।
ਕਿਚਨ ਵਾਸਤੇ, ਸਟੇਅਰਸ ਵਾਸਤੇ, ਪੋਰਚ ਵਾਸਤੇ। ਜਿਵੇਂ ਸਾਡੇ ਆਪ ਦੇ ਖੁਦ ਦੇ ਲਾਈ ਵੀ ਆ ਦੇਖੋ।
ਠੀਕ ਹੈ। ਅੱਛਾ, ਇਹ ਤਾਂ ਪਤਾ ਵੀ ਨਹੀਂ ਲੱਗਦਾ ਹਨਾ।
ਹਾਂ, ਗੋਲਾ ਵਗੈਰਾ ਮੋਲਡਿੰਗ ਸਾਰਾ ਸੇਮ ਬਣੂਗੀ ਸਾਰੀ, ਜਿਹੜੀ ਇਹਦੀ ਮੋਲਡਿੰਗ ਹੈ ਨਾ ਸੇਮ ਬਣੂਗੀ।
ਠੀਕ ਹੈ ਜੀ। ਹੂੰ ਠੀਕ ਹੈ।
ਆ ਜਿਵੇਂ ਵਾਈਟ ਦਾ ਪੀਸ ਆ ਜਾਂਦਾ, ਇਹ ਚੌਵੀ ਸੌ ਦਾ ਪੀਸ ਪਊਗਾ ਜੀ ਆਪਾਂ ਨੂੰ।
ਪੂਰਾ ਇਹ ਅੱਠ ਫੁੱਟ ਲੰਮਾ, ਇਹ ਚੌੜਾ ਕਿੰਨਾ ਕੁ ਹੁੰਦਾ?
ਹਾਂ, ਪੂਰਾ ਪੀਸ ਅੱਠ ਫੁੱਟ ਲੰਬਾ, ਬੱਤੀ ਇੰਚ, ਢਾਈ ਫੁੱਟ ਤੋਂ ਵੱਧ ਹੁੰਦਾ।
ਠੀਕ ਹੈ, ਢਾਈ ਫੁੱਟ ਚੌੜਾ ਹੋ ਗਿਆ ਤੇ ਅੱਠ ਫੁੱਟ ਇਹ ਲੰਮਾ ਹੋ ਗਿਆ ਹਨਾ।
ਹਾਂ, ਲੰਬਾ। ਇਹਦਾ ਕਲਰ ਵਾਈਜ਼ ਰੇਟ ਹੁੰਦਾ ਹੈ, ਸਟਾਰਟਿੰਗ ਰੇਟ ਹੈ ਚੌਵੀ ਸੌ ਰੁਪਏ ਪੈ ਜਾਂਦਾ ਸਟਾਰਟਿੰਗ ਰੇਟ ਹੈ।
ਚੌਵੀ ਸੌ ਰੁਪਿਆ ਇਹਦਾ ਰੇਟ ਹੈ ਤੇ ਬਾਕੀ ਆ ਜਿਹੜੇ ਅੱਡੋ ਅੱਡ ਕਲਰ ਆ ਹਨਾ।
ਹਾਂ, ਬਾਕੀਆਂ ਦੇ ਕਲਰ ਵਾਈਜ਼ ਰੇਟ ਹੁੰਦੇ ਇਹਨਾਂ ਦੇ।
ਠੀਕ ਹੈ ਜੀ। ਤੇ ਬਾਈ ਜਿਵੇਂ ਆਪਾਂ ਆਹ ਡਿਜ਼ਾਈਨ ਵੇਖੀ ਨੇ, ਰਸੋਈ ਵਾਲੇ ਲੱਗਦੇ, ਕਿਚਨ ਵਾਲੇ ਹਨਾ ਆਪਾਂ ਨੂੰ, ਤੇ ਇਹਨਾਂ ਦਾ ਕੀ ਮੁੱਲ ਰਹਿੰਦਾ?
ਇੱਕ ਹਾਂਜੀ ਹਾਂਜੀ ਕਿਚਨ ਦੇ ਹੈ। ਇਹ ਕਿਚਨ ਦਾ ਵੀਰੇ ਅੱਜ ਕੱਲ੍ਹ ਮਾਡਰਨ ਕਿਚਨ ਬਣਦੀ ਹੈ, ਜਿਵੇਂ ਕੋਈ ਕਸਟਮਰ ਇੱਕ ਪੀਸ ਇਹ ਲਾ ਲੈਂਦਾ ਹੈ, ਬਾਕੀ ਦੋ ਬਾਈ ਚਾਰ ਉਹਦੀ ਮੈਚਿੰਗ ਕਰਕੇ ਲਾ ਲੈਂਦਾ ਹੈ।
ਹੂੰ ਹਾਂਜੀ,
ਇਹ ਹਾਈਲਾਈਟਰ ਦੇ ਤੌਰ ਤੇ ਵਰਤੀ ਜਾਂਦੀ ਹੈ। ਇਹ ਪੰਜ ਸੌ ਰੁਪਏ ਦਾ ਇੱਕ ਪੀਸ ਹੋਊਗਾ ਆਪਣੀ ਦੁਕਾਨ ਤੋਂ।
ਠੀਕ ਹੈ। ਪੰਜ ਸੌ। ਇਹਦੀ ਇਹ ਚਮਕ ਚਮਕ ਵੀ ਬਹੁਤ ਜ਼ਿਆਦਾ ਹੈ ਨਾ।
ਇਦਾਂ ਹੀ ਰਹੂਗੀ ਜੀ। ਇਹ tile ਤੇ ਬਣੀ, ਸ਼ੀਸ਼ੇ ਵਾਲੀ ਹੈ ਨਹੀਂ, tile ਤੇ ਬਣੀ ਹੈ।
ਅੱਛਾ, tile ਤੇ ਇਹ।
ਇਹ ਬਾਜ਼ਾਰ 'ਚ ਅੱਠ ਸੌ ਅੱਠ ਸੌ ਰੁਪਏ ਪੀਸ ਮਿਲਦਾ ਹੈ।
ਹੂੰ
ਇੱਕ ਇਹਦੇ ਨਾਲ ਤੁਹਾਨੂੰ ਦਿਖਾਉਂਦੇ ਹਾਂ ਬਾਥਰੂਮ ਕਨਸੈਪਟ।
ਠੀਕ ਹੈ,
ਇਹ ਬਾਥਰੂਮ ਦੇ ਡਿਜ਼ਾਈਨ ਆ ਜਾਂਦਾ।
ਠੀਕ ਹੈ ਜੀ।
ਇਹ ਵੀ ਕੋਈ ਬਾਹਲੀ ਮਹਿੰਗੀ ਨਹੀਂ, ਵਾਟਰਪ੍ਰੂਫ tile ਹੈ।
ਨਹੀਂ, ਇਹ ਸਾਰਾ ਸੈੱਟ ਹੀ ਐਵੇਂ ਜਿਵੇਂ ਕਿ ਆਹ ਲੱਗ ਕੇ ਤੇ ਆਹ ਲੱਗੂ, ਇਹ ਡਿਜ਼ਾਈਨ ਹੀ ਹੈ ਹਨਾ।
ਹਾਂਜੀ, ਇਹ ਡਿਜ਼ਾਈਨ ਇੱਧਰ, ਹਾਂ ਡਿਜ਼ਾਈਨ ਇਹ ਸੱਤ ਫੁੱਟ ਲੱਗਿਆ ਪਿਆ। ਇਹ ਨਾਰਮਲੀ ਬਾਥਰੂਮ ਆਪਣਾ ਛੇ ਬਾਈ ਛੇ ਦਾ ਵੀ ਲਾਈਏ ਤੇ ਚਾਰ ਹਜ਼ਾਰ ਦਾ ਬਣ ਜਾਂਦਾ ਹੈ।
ਠੀਕ ਹੈ ਜੀ। ਹੂੰ ਵੀ ਜੇ ਛੇ ਬਾਈ ਛੇ ਦਾ ਆਪਣਾ ਬਾਥਰੂਮ ਹੈ ਤੇ ਉਹਦੇ ਵਿੱਚ ਚਾਰ ਹਜ਼ਾਰ ਦੀਆਂ।
ਬਾਥਰੂਮ ਹੈ, ਚਾਰ ਹਜ਼ਾਰ ਦੀ tile ਲੱਗ ਜਾਣੀ ਉਹਦੇ ਵਿੱਚ।
ਠੀਕ ਹੈ।
ਡਿਜ਼ਾਈਨਿੰਗ ਬਥੇਰੀ ਮਿਲ ਜਾਣੀ ਹੈ।
ਡਿਜ਼ਾਈਨਿੰਗ ਇਹਦੇ ਵਿੱਚ ਕਿਹੜੀ ਕਿਹੜੀ ਹੈ?
ਹਾਂ, ਡਿਜ਼ਾਈਨਿੰਗ ਵਾਧੂ ਹੈ ਜੀ, ਕੋਈ ਇੱਕ ਅੱਧਾ ਕਲਰ ਨਹੀਂ ਕਿ ਇੱਕ ਕਲਰ ਚਾਰ ਹਜ਼ਾਰ ਤੇ ਪੈ ਜਾਊਗਾ, ਹੋਰ ਨਹੀਂ ਮਿਲਣੇ।
ਠੀਕ ਹੈ, ਇੱਕ ਆਹ ਹੋ ਗਈ ਆਪਣੇ ਕੋਲੇ, ਇੱਕ ਆਹ ਵਾਲੀ ਹੋ ਗਈ ਹੈ ਨਾ।
ਹਾਂ, ਸਾਰੇ ਡਿਜ਼ਾਈਨ ਹੈ। ਹਾਂ, ਇਹ ਚਾਰ ਚਾਰ ਹਜ਼ਾਰ ਦੇ ਪਏ ਨੇ। ਛੇ ਬਾਈ ਛੇ ਦਾ ਆਪਾਂ ਨਾਰਮਲ ਬਾਥਰੂਮ ਲਾਈਏ ਨਾ, ਕਲਰ ਦੇਖੋ ਕਨਸੈਪਟ ਦੇ ਆਪਣੇ ਬਹੁਤ ਵਧੀਆ ਲੱਗਣਗੇ।
ਠੀਕ ਹੈ ਜੀ। ਹੂੰ ਨਹੀਂ, ਇਹਦਾ ਉਵੇਂ ਫੁੱਟ ਦੇ ਹਿਸਾਬ ਨਾਲ ਆਪਾਂ ਦੇਖੀਏ ਜੇ ਵੀ ਕਿਸੇ ਦਾ ਘੱਟ ਵੱਧ ਹੋਵੇ, ਵੀਹ ਰੁਪਏ ਫੁੱਟ ਆ ਨਾ।
ਇਹ ਵੀਹ ਰੁਪਏ ਵੀਹ ਰੁਪਏ ਫੁੱਟ ਪੈ ਗਈ, ਇੱਕ ਸੌ ਅੱਸੀ ਰੁਪਏ ਡੱਬੇ ਸਟਾਰਟ ਹੋ ਜਾਂਦਾ।
ਠੀਕ ਹੈ, ਇੱਕ ਸੌ ਅੱਸੀ ਦਾ ਇਹ ਡੱਬਾ ਹੋ ਗਿਆ।
ਹਾਂ, ਇੱਕ ਸੌ ਅੱਸੀ ਤੋਂ ਸਟਾਰਟ ਹੋ ਜਾਂਦਾ। ਜਿਵੇਂ ਆਹ ਲੈਦਰ ਲੁੱਕ ਕੋਈ ਲਾਣੀ ਹੈ, ਕੋਈ ਬਾਹਲੇ ਪੈਸੇ ਨਹੀਂ ਲੱਗਦੇ ਅੱਜ ਕੱਲ੍ਹ ਟਾਈਲਾਂ ਦੇ।
ਹੂੰ ਚਾਰ ਹਜ਼ਾਰ ਦੇ ਵਿੱਚ ਆਪਣਾ ਬਾਥਰੂਮ ਤਿਆਰ ਤਿਆਰ ਹੋ ਜੂਗਾ ਹਨਾ।
ਬਾਥਰੂਮ ਤਿਆਰ ਹੋ ਜਾਂਦਾ ਹੈ।
ਠੀਕ ਹੈ ਜੀ,
ਹਾਂ, ਛੇ ਬਾਈ ਛੇ ਦਾ ਬਾਥਰੂਮ ਚਾਰ ਹਜ਼ਾਰ ਤੇ ਸਟਾਰਟ ਹੋ ਜਾਂਦਾ ਜੀ।
ਠੀਕ ਹੈ ਜੀ।
ਆ ਸਾਰੇ ਲੇਟੈਸਟ ਡਿਜ਼ਾਈਨਿੰਗ ਹੈ, ਇਹਨਾਂ 'ਚ ਕੋਈ ਐ ਨਹੀਂ ਕਿ ਇੱਕ ਅੱਧਾ ਡਿਜ਼ਾਈਨਿੰਗ ਹੈ, ਸਾਰੀ ਡਿਜ਼ਾਈਨਿੰਗ ਨਵੀਂ ਹੈ।
ਹੂੰ ਆ ਆ ਵੀ
ਮੈਟ ਲੁੱਕ 'ਚ ਲਾਣਾ ਕਿਸੇ ਨੇ ਮੈਟ ਲੁੱਕ 'ਚ ਮਿਲ ਜੂਗਾ, ਜੇ ਚਮਕ 'ਚ ਲਾਣਾ ਚਮਕ 'ਚ ਮਿਲ ਜੂਗਾ, ਕੋਈ ਫਿਸ਼ ਵਾਲੀ ਡਿਜ਼ਾਈਨ ਲੈਣਾ ਫਿਸ਼ ਵਾਲੀ, ਕੋਈ ਕਿਸੇ ਨੂੰ ਸਿਨਰੀ ਪਸੰਦ ਆਉਂਦੀ ਹੈ।
ਠੀਕ ਹੈ ਜੀ। ਇਹ ਸਾਰੇ ਹੀ ਚਾਰ ਚਾਰ ਹਜ਼ਾਰ ਦੇ ਛੇ ਬਾਈ ਛੇ ਵਾਸਤੇ ਹਨਾ।
ਛੇ ਬਾਈ ਛੇ ਦਾ, ਹਾਂ ਛੇ ਬਾਈ ਛੇ ਦਾ ਬਾਥਰੂਮ ਚਾਰ ਹਜ਼ਾਰ ਦਾ ਸਟਾਰਟ ਹੋ।
ਠੀਕ ਹੈ ਜੀ, ਠੀਕ ਹੈ ਜੀ।
ਇੱਕ ਇਹ ਟੈਕਸਚਰ ਵਾਲੀ ਆਈਟਮ ਆ ਜਾਂਦੀ, ਨਵੀਂ ਆਈਟਮ ਆਈ ਜਮਾਂ।
ਹੂੰ
ਇਹ ਜਮਾ ਟੈਕਸਚਰ ਵਾਲੀ ਆਈਟਮ ਹੈ।
ਖਰਾਦੜੀ ਜੀ ਹੈ ਨਾ ਉੱਤੋਂ ਇਹ ਖੁਰਦਰੀ।
ਹਾਂ, ਇਹ ਐਂ ਲੱਗੂ, ਪਤਾ ਨਹੀਂ ਲੱਗਣਾ ਪੇਂਟ ਕਰਾਇਆ ਕਿ tile ਲਾਈ ਹੈ ਨਾ, ਇਹਦਾ ਜੋੜ ਪਤਾ ਲੱਗਦਾ ਪਿਆ।
ਹੂੰ ਇਹਦੇ ਜੋੜ ਦਾ ਤਾਂ ਜਮਾਂ ਨਹੀਂ ਪਤਾ ਲੱਗਦਾ।
ਆ ਇੰਨੀ ਇੰਨੀ tile ਹੈ, ਤੁਹਾਨੂੰ ਐ ਲੱਗਦਾ ਉਹ ਇੱਕ tile ਹੈ ਇੰਨੀ।
ਹੂੰ ਇਹ ਮੈਨੂੰ ਤਾਂ ਸਾਰਾ ਸਿੰਗਲ ਲੱਗੀ ਜਾਂਦਾ ਇਹ।
ਨਹੀਂ ਜੀ, ਆ ਇੰਨੀ ਅੱਠ ਇੰਚੀ tile ਹੈ।
ਅੱਠ ਇੰਚੀ tile ਹੈ ਹਨਾ ਇਹਦੇ?
ਹਾਂ, ਇਹ ਬਾਥਰੂਮ 'ਚ ਫਰੰਟ ਤੇ ਕੋਈ ਰੂਮ ਦੀ ਕੰਧ ਆਪਾਂ ਹਾਈਲਾਈਟ ਕਰਨੀ ਹੈ।
ਹੂੰ, ਨਹੀਂ ਇਹਦੀ ਕੀ ਕਿੰਨੀ ਕੋਸਟ ਰਹਿੰਦੀ ਆ?
ਇਹ ਕੋਈ ਨੋਰਮਲ ਰੇਟਾਂ 'ਚ ਹੈ, ਕੋਈ ਦੋ ਸੌ ਵੀਹ ਰੁਪਏ ਡੱਬੇ ਸਟਾਰਟ ਹੋ ਜਾਂਦਾ ਜੀ।
ਠੀਕ ਹੈ ਜੀ,
ਇਹ ਐਵੇਂ ਨਹੀਂ, ਮਤਲਬ ਕਿ ਵਾਟਰਪ੍ਰੂਫ tile ਹੈ ਸਾਰੀ ਆਪਣੇ ਕੋਲੇ। ਕੋਈ ਸਿਨਰੀ ਵਾਲਾ ਬਾਥਰੂਮ, ਕੋਈ ਕਸਟਮਰ ਨੇ ਸਿਨਰੀ ਵਾਲਾ ਬਾਥਰੂਮ ਜਿਹੜਾ ਸਿਨਰੀ ਵਾਲਾ ਬਾਥਰੂਮ, ਇਹ ਚਾਰ ਹਜ਼ਾਰ ਦਾ ਪੈਂਦਾ ਸਾਰਾ।
ਠੀਕ ਹੈ ਜੀ। ਚਾਰ ਹਜ਼ਾਰ ਦੇ ਵਿੱਚ ਇਹ ਆਪਣਾ ਬਾਥਰੂਮ ਤਿਆਰ ਹੋ ਜਾਊਗਾ।
ਚਾਰ ਹਜ਼ਾਰ ਦੇ ਬਾਥਰੂਮ, ਛੇ ਬਾਈ ਛੇ ਦਾ ਬਾਥਰੂਮ ਤੁਹਾਡਾ ਚਾਰ ਹਜ਼ਾਰ ਤੇ ਸਟਾਰਟ ਹੋ ਜਾਊਗਾ ਜੀ।
ਠੀਕ ਹੈ ਜੀ, ਓਕੇ।
ਇੱਕ ਤੁਹਾਨੂੰ ਦਿਖਾਣੇ ਸੋਲਾਂ ਬਾਈ ਸੋਲਾਂ ਮੋਟੀ tile, ਪਾਰਕਿੰਗ tile.
ਹੂੰ
ਇਹ ਬਾਰਾਂ ਐਮ ਐਮ ਮੋਟੀ tile ਹੁੰਦੀ ਹੈ ਜੀ।
ਠੀਕ ਹੈ ਜੀ।
ਆਹ ਤੁਹਾਨੂੰ ਦਿਖਾਣਾ, ਆ ਲਓ, ਇਹ ਚੀਨੀ ਦੀ ਬਾਰਾਂ ਐਮ ਐਮ ਮੋਟੀ tile ਹੁੰਦੀ ਹੈ।
ਹੂੰ
ਥਿਕਨੈਸ ਦੇਖੋ, ਇਹ ਤੁਸੀਂ ਭਰੀ ਟਰਾਲੀ ਚੜਾ ਲਿਓ, ਕੁਛ ਵੀ ਨਹੀਂ ਹੁੰਦਾ। ਭਰੀ ਟਰਾਲੀ ਚੜਾ ਲਿਓ, ਥੱਲੋਂ ਪੋਲ ਨਾ ਰਵੇ, ਭਰੀ ਟਰਾਲੀ ਚੜਾ ਲਿਓ।
ਠੀਕ ਹੈ।
ਇਹ ਅਠਾਈ ਰੁਪਏ ਫੁੱਟ ਪੈਂਦੇ, ਢਾਈ ਸੌ ਰੁਪਏ ਡੱਬਾ ਪੈਂਦਾ।
ਢਾਈ ਸੌ ਰੁਪਏ ਦਾ ਡੱਬਾ। ਇਹ ਕਿੰਨੇ ਬਈ ਕਿੰਨੇ? ਇਹ ਚ ਵੀ ਨਹੀਂ ਜੋੜਦਾ ਪਤਾ ਲੱਗਦਾ ਹਨਾ।
ਹਾਂ, ਸੋਲਾਂ ਬਾਈ ਸੋਲਾਂ ਦੀ tile ਹੈ ਜੀ।
ਸੋਲਾਂ ਬਾਈ ਸੋਲਾਂ ਦੀ ਇਹ tile ਆ ਤੇ ਢਾਈ ਸੌ ਦਾ ਡੱਬਾ ਤੁਸੀਂ ਕਿਹਾ।
ਹਾਂ, ਢਾਈ ਸੌ ਰੁਪਏ ਡੱਬਾ ਪਊਗਾ ਜੀ। ਕਲਰ ਆਪਸ਼ਨ ਇਹਦੇ ਜੀ ਬਥੇਰੀ ਮਿਲ ਜੂਗੀ।
ਠੀਕ ਹੈ ਜੀ।
ਨੋਰਮਲ ਤੁਸੀਂ ਬਾਜ਼ਾਰ 'ਚ ਦੇਖੋ ਤੇਤੀ ਤੇਤੀ ਚੌਂਤੀ ਚੌਂਤੀ ਰੁਪਏ ਵੀਡੀਓ 'ਚ ਪਾਉਂਦੇ ਰੇਟ, ਆਪਣੀ ਅਠਾਈ ਰੁਪਏ ਫੁੱਟ ਪਊਗੀ।
ਹੂੰ ਪਾਉਂਦੇ ਆ।
ਬਾਰਾਂ ਐਮ ਐਮ ਹੋਊਗੀ, ਐਵੇਂ ਵੀ ਗਿਆਰਾਂ ਜਾਂ ਦਸ ਐਮ, ਬਾਰਾਂ ਐਮ ਐਮ ਥਿਕਨੈਸ ਹੋਊਗੀ ਇਹਦੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਫਰਕ ਪੈਂਦਾ। ਕੁਆਲਿਟੀ ਵੀ ਸਾਰੀ ਵਾਟਰਪ੍ਰੂਫ ਹੈ ਸਾਰੀ,
ਹੂੰ ਵਾਟਰਪ੍ਰੂਫ ਵੀ ਰਹੂਗੀ।
ਵਾਟਰਪ੍ਰੂਫ ਵੀ ਰਹੂਗੀ। ਮੈਂ ਸ਼ੋਰੇ ਵਾਲੇ ਪਾਣੀ ਨਾਲ tile ਖਰਾਬ ਨਹੀਂ ਹੁੰਦੀ, ਵਾਟਰਪ੍ਰੂਫ ਤਾਂ ਕਰ ਦਿੰਦੇ ਕੰਪਨੀ ਕਿ ਸ਼ੋਰੇ ਵਾਲੇ ਪਾਣੀ ਨਾਲ ਖਰਾਬ ਨਾ ਹੋਵੇ tile.
ਠੀਕ ਹੈ। ਹੂੰ ਨਹੀਂ ਇਹ ਸੋਰੇ ਵਾਲੇ ਪਾਣੀ ਨਾਲ ਇਹਨਾਂ ਨੂੰ ਕੁਝ ਨਹੀਂ ਹੁੰਦਾ।
ਨਾਲ ਕੁਛ ਵੀ ਨਹੀਂ ਹੁੰਦਾ ਵੀਰੇ, ਵਜਨ ਨੂੰ ਕਿਵੇਂ ਧੱਕਾ ਕਰੀ ਜਾਓ tile ਨਾਲ, tile ਨੂੰ ਕੁਛ ਨਹੀਂ ਹੁੰਦਾ।
ਠੀਕ ਹੈ, ਠੀਕ ਹੈ ਜੀ।
ਬਸ ਤੁਸੀਂ ਇਹ ਪਤਾ ਯਾਦ ਕਰਨਾ ਆਪਣਾ, ਨਿਊ ਆਰ ਕੇ marble, ਜੈਤੋ ਮੰਡੀ ਚ ਆਣਾ ਹੈ। ਜੇ ਤੁਸੀਂ ਆਫਰਾਂ ਆਨੰਦ ਲੈਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ, ਤਾਂ ਹੀ ਤੁਹਾਨੂੰ ਇਹ ਸਾਰੇ ਰੇਟ ਮਿਲਣਗੇ।
ਹੂੰ ਹੂੰ
ਤੇ ਆਪਣਾ ਤੁਸੀਂ ਆਸੇ-ਪਾਸੇ ਲੋਕਲ ਮੰਡੀ 'ਚ ਟਰਾਈ ਕਰਕੇ ਆਈਓ, ਜੇ ਤੁਹਾਨੂੰ ਫਰਕ ਲੱਗੇ ਤਾਂ ਆਪਣੇ ਤੋਂ ਲੈ ਕੇ ਜਾਈਓ ਮਾਲ।
ਠੀਕ ਹੈ ਜੀ, ਠੀਕ ਹੈ ਜੀ। ਤੇ ਲਓ ਜੀ, ਆਪਾਂ ਤੁਹਾਨੂੰ ਕੁਆਲਿਟੀ ਵੀ ਦਿਖਾਤੀ, ਪ੍ਰਾਈਜ਼ ਵੀ ਦੱਸਤੇ ਹਨਾ। ਬਾਈ ਨੇ ਆਪਾਂ ਨੂੰ ਐਕਸਪੈਰੀਮੈਂਟ ਪ੍ਰੈਕਟੀਕਲ ਕਰਕੇ ਵੀ ਦਿਖਾਤਾ, ਸਿੱਟ ਕੇ ਵੀ ਦਿਖਾਤੀਆਂ। ਤੇ ਬਾਈ ਲੋਕੇਸ਼ਨ ਇੱਕ ਵਾਰੀ ਫੇਰ ਦੱਸ ਦਿਓ, ਜੇ ਆਪਣੇ ਕੋਲੇ ਕਿਸੇ ਵੀਰ ਨੇ ਆਉਣਾ ਹੋਵੇ ਤੇ ਉਹ ਵੀ ਜਾਣਕਾਰੀ ਜ਼ਰੂਰ ਦੱਸਿਓ ਵੀ ਜੇ ਕਿਸੇ ਨੇ ਘਰੇ ਬੈਠੇ ਮੰਗਵਾਉਣਾ ਹੁਣ ਤਾਂ ਉਹਦੀ ਕੀ ਪ੍ਰੋਸੈਸ ਰਹਿੰਦੀ ਹੈ।
ਹਾਂਜੀ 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 ਉਹ ਵੀ ਦੱਸ ਦਿੰਦੇ।
ਹੂੰ
ਪਤਾ ਯਾਦ ਰੱਖਿਓ ਜੀ, ਨਿਊ ਆਰ ਕੇ marble, ਜੈਤੋ ਮੰਡੀ, ਡਿਸਟ੍ਰਿਕਟ ਫਰੀਦਕੋਟ, ਬਠਿੰਡਾ ਰੋਡ ਤੇ ਦੁਕਾਨ ਆ ਆਪਣੀ।
ਹੂੰ ਹਾਂਜੀ।
ਤੇ ਕੋਈ ਵੀ ਭਰਾ ਨੇ ਉਹ ਜੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਕਈ ਵਾਰ ਫੋਨ ਨਹੀਂ ਚੱਕਿਆ ਜਾਂਦਾ, WhatsApp ਤੇ ਮੈਸੇਜ ਛੱਡ ਦਿਓ, ਤੁਹਾਨੂੰ ਕਲਰ ਵਗੈਰਾ ਭੇਜ ਦਾਂਗੇ।
ਹੂੰ ਹਾਂਜੀ।
ਤੇ ਤੁਹਾਨੂੰ ਜਿਹੜਾ ਪਸੰਦ ਆਵੇ ਤੁਸੀਂ ਪਰਚੀ ਭੇਜ ਦਿਓ, ਆਪਣੇ ਏਰੀਆ ਵਗੈਰਾ ਦੀ ਅਸੀਂ ਬਣਾ ਕੇ ਤੁਹਾਨੂੰ ਦੱਸ ਦਾਂਗੇ ਇੰਨਾ ਐਸਟੀਮੇਟ ਲੱਗੂਗਾ।
ਹੂੰ
ਤੇ ਪੇਮੈਂਟ ਆਨਲਾਈਨ ਪਾ ਦਿਓ ਤੇ ਤੁਹਾਡੇ ਘਰੇ ਪਹੁੰਚਦੀ ਕਰ ਦਾਂਗੇ।
ਠੀਕ ਹੈ। ਹੂੰ ਠੀਕ ਹੈ ਜੀ। ਤੇ ਬਾਕੀ ਆਪਾਂ ਬਾਈ ਹੋਰਾਂ ਦੇ ਨੰਬਰ ਤੁਹਾਨੂੰ ਸਕਰੀਨ ਤੇ ਦੇ ਦਾਂਗੇ। ਤੇ ਹੁਣ ਆਪਾਂ ਇਹਨਾਂ ਕੋਲ ਥੋੜਾ ਜਿਹਾ ਹੋਰ ਸਟਾਕ ਆ, ਉਹ ਵੀ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਉਣੇ ਆ। ਤੇ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜਿਹੜੇ ਆਫਰ ਹੈ ਨਾ ਉਹ ਸ਼ੇਅਰ ਕਰਨ ਵਾਲੇ ਬਾਈ ਨੂੰ ਜ਼ਰੂਰ ਮਿਲਣਗੇ। ਤੇ ਧੰਨਵਾਦ ਜੀ ਸਾਰਿਆਂ ਦਾ। ਹੁਣ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।